ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ Lok ਸਭਾ ਮੈਂਬਰ ਭਾਈ amritpal singh, ਜਿਨ੍ਹਾਂ ਦੀ ਪੈਰੋਲ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ ਕਿ ਦਸ ਮਾਰਚ ਨੂੰ ਉਹਨਾਂ ਨੂੰ ਪੈਰੋਲ ਦੇ ਉੱਪਰ ਛੁੱਟੀ ਦਿੱਤੀ ਜਾਵੇਗੀ, ਪੈਰੋਲ ਦਿੱਤੀ ਜਾਵੇਗੀ, ਤਾਂ ਕਿ ਉਹ Lok ਸਭਾ ਸੈਸ਼ਨ ਦੇ ਵਿੱਚ ਹਾਜ਼ਰ ਹੋ ਸਕਣ, ਆਪਣੇ ਹਲਕੇ ਦੀਆਂ ਮੰਗਾਂ ਦੇ ਪ੍ਰਤੀ, ਆਪਣੇ ਹਲਕੇ ਦੇ ਮੁੱਦਿਆਂ ਦੇ ਪ੍ਰਤੀ ਉਹ ਸੰਸਦ ਦੇ ਵਿੱਚ ਆਪਣੀ ਹਾਜ਼ਰੀ ਭਰਨਗੇ। ਜਿਸ ਨੂੰ ਲੈ ਕੇ ਅੱਜ ਜੋ ਦਸ ਮਾਰਚ ਨੂੰ ਫੈਸਲਾ ਆਉਣਾ ਸੀਗਾ Lok ਸਭਾ ਕਮੇਟੀ ਦੇ ਵੱਲੋਂ, ਉਹ Lok ਸਭਾ ਕਮੇਟੀ ਨੇ ਅੱਜ ਜਿਹੜਾ ਕਿ ਉਹ ਉਹ ਫੈਸਲੇ ਦੇ ਉੱਪਰ ਜੋ ਨੋਟਿਸ ਹੈ ਉਸ ਨੂੰ ਓਪਨ ਕੀਤਾ, ਉਹ ਨੋਟਿਸ ਖੁੱਲ੍ਹਿਆ। ਉਸ ਦੇ ਵਿੱਚ ਜੋ Lok ਸਭਾ ਦੇ ਸਪੀਕਰ ਨੇ ਓਮ ਬਿਰਲਾ ਜੀ, ਉਹਨਾਂ ਨੇ ਕਮੇਟੀ ਦੇ ਨਾਲ ਜੋ ਪੂਰੀ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਭਾਈ amritpal singh ਦੇ ਨਾਲ ਨਾਲ ਹੋਰ ਵੀ ਜਿਹੜੇ ਪੰਜ ਸੰਸਦ ਮੈਂਬਰ ਨੇ ਵੱਖ-ਵੱਖ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਵੀ ਸੰਸਦ ਦੇ ਵਿੱਚ ਹਾਜ਼ਰ ਹੋਣ ਲਈ ਜੋ ਪਹਿਲਾਂ ਹੀ ਨੋਟਿਸ ਭੇਜੇ ਜਾ ਚੁੱਕੇ ਨੇ। ਸੋ ਹੁਣ ਭਾਈ amritpal singh ਜੋ ਇਸ ਮਾਰਚ ਮਹੀਨੇ ਦੇ ਵਿੱਚ ਦਸ ਮਾਰਚ ਤੋਂ ਸੰਸਦ ਦਾ ਸੈਸ਼ਨ ਸ਼ੁਰੂ ਹੋਣਾ ਹੈ, ਉਸ ਵਿੱਚ ਹਾਜ਼ਰ ਹੋਣਗੇ। ਜੋ Lok ਸਭਾ ਸਪੀਕਰ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਭਾਈ amritpal singh ਦੇ ਵਕੀਲ ਨੇ ਵੀ ਆਪਣੇ ਵੱਲੋਂ ਜਿਹੜਾ ਕਿ ਇਹ ਅੱਜ ਪੂਰਾ ਪੱਖ ਦੱਸਿਆ ਕਿ ਜੋ ਹਾਈ ਕੋਰਟ ਦੇ ਵੱਲੋਂ ਉਹਨਾਂ ਦੀ ਪਟੀਸ਼ਨ ਦੇ ਉੱਪਰ ਜੋ ਅੱਜ ਸੁਣਵਾਈ ਹੋਈ ਹੈ, ਜੋ ਕਿ ਪਹਿਲਾਂ ਰਾਖਵੀਂ ਰੱਖ ਲਈ ਗਈ ਸੀ, ਉਸ ਪਟੀਸ਼ਨ ਨੇ ਜੋ Lok ਸਭਾ ਕਮੇਟੀ ਤੋਂ ਜਾਣਕਾਰੀ ਮੰਗੀ ਸੀ ਕਿ ਇਹਨਾਂ ਦੇ ਕਿੰਨੇ ਦਿਨ ਗੈਰ ਹਾਜ਼ਰ ਨੇ Lok ਸਭਾ ਦੇ ਵਿੱਚ, ਜੇਕਰ ਸੱਠ ਦਿਨ ਗੈਰ ਹਾਜ਼ਰ ਹੋ ਜਾਂਦੇ ਨੇ ਤਾਂ ਫਿਰ ਇਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਜੋ ਕਮੇਟੀ ਨੇ ਉਹਨਾਂ ਦੀ ਪੂਰੀ ਹਾਜ਼ਰੀਆਂ ਜਿਹੜੀਆਂ ਨੇ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਛਿਆਲੀ ਦਿਨ ਲਗਭਗ ਉਹ ਗੈਰ ਹਾਜ਼ਰ ਰਹੇ ਨੇ। ਜੂਨ ਤੋਂ ਸ਼ੁਰੂ ਹੋਇਆ ਸੀ ਜਦੋਂ ਪਹਿਲਾ ਸੈਸ਼ਨ, ਉਸ ਵਕਤ ਤੋਂ ਲੈ ਕੇ ਜਦੋਂ ਉਹ ਨਵੇਂ ਸੰਸਦ ਮੈਂਬਰ ਬਣੇ ਨੇ, ਸਿਰਫ ਸਹੁੰ ਚੁੱਕਣ ਸਮਾਗਮ ਦੇ ਵਿੱਚ ਹੀ ਉਹ ਜਿਹੜਾ ਕਿ ਉਹ ਵੀ Lok ਸਭਾ ਸਪੀਕਰ ਜੋ ਓਮ ਬਿਰਲਾ ਜੀ ਦੇ ਗ੍ਰਹਿ ਵਿਖੇ ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਏ। ਸੋ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜੋ ਡਿਬਰੂਗੜ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਂਦਾ ਜਾ ਕੇ। ਸੋ ਹੁਣ ਜੋ ਪੂਰੀ ਜਾਣਕਾਰੀ ਦਿੱਤੀ ਗਈ ਏ ਜੋ Lok ਸਭਾ ਦੀ ਕਮੇਟੀ ਦੇ ਵੱਲੋਂ, ਉਸ ਦੇ ਉੱਪਰ ਜੋ ਅੱਜ ਸੁਣਵਾਈ ਹੋਈ ਏ ਕਿ ਉਹਨਾਂ ਨੂੰ ਸੰਸਦ ਦੇ ਵਿੱਚ ਆਪਣੇ ਹਲਕੇ ਦੇ ਲੋਕਾਂ ਦੀਆਂ ਮੰਗਾਂ ਚੱਕਣ ਵਾਸਤੇ, ਆਪਣੇ ਹਲਕੇ ਦੇ ਲੋਕਾਂ ਦੇ ਮੁੱਦੇ ਉਠਾਉਣ ਵਾਸਤੇ ਸੰਸਦ ਦੇ ਵਿੱਚ ਹਾਜ਼ਰ ਹੋਣਾ ਚਾਹੀਦਾ ਹੈ। ਸੋ ਲੋਕ ਸਭਾ ਦੀ ਕਮੇਟੀ ਨੇ ਇਹ ਮੰਗ ਕੀਤੀ ਹੈ ਜੋ ਹਾਈ ਕੋਰਟ ਅਦਾਲਤ ਤੋਂ ਵੀ ਕਿ ਇਹਨਾਂ ਸੰਸਦ ਮੈਂਬਰਾਂ ਨੂੰ ਜਿਹੜਾ ਕਿ ਛੋਟ ਦਿੱਤੀ ਜਾਵੇ, ਇਹਨਾਂ ਨੂੰ ਪੈਰੋਲ ਦਿੱਤੀ ਜਾਵੇ, ਜਿੰਨੇ ਦਿਨ ਸੈਸ਼ਨ ਚੱਲਦਾ ਇਹ ਆਪਣੇ ਹਲਕੇ ਦੀਆਂ ਮੰਗਾਂ ਦੇ ਪ੍ਰਤੀ ਆਵਾਜ਼ ਚੱਕਣ। ਜਿਹੜੇ ਕਿ ਲੋਕਾਂ ਨੇ ਇਹਨਾਂ ਨੂੰ ਆਪਣਾ ਸਾਂਸਦ ਚੁਣਿਆ, ਉਸ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਜਿਹੜਾ ਇਹਨਾਂ ਨੂੰ ਮੈਂਡੇਟ ਦਿੱਤਾ ਹੈ, ਇਹਨਾਂ ਨੂੰ ਜਿਹੜਾ ਕਿ ਵੋਟਾਂ ਪਾ ਕੇ ਆਪਣਾ ਆਗੂ ਬਣਾਇਆ। ਸੋ ਇਹਨਾਂ ਦਾ ਜਿਹੜਾ ਕਿ ਅਧਿਕਾਰ ਬਣਦਾ ਕਿ ਉਹਨਾਂ ਲੋਕਾਂ ਦੀਆਂ ਮੰਗਾਂ ਨੂੰ ਜਿਹੜਾ ਕਿ ਉਹ ਉਠਾਉਣ ਔਰ ਉਹਨਾਂ ਲੋਕਾਂ ਦੇ ਮਸਲੇ ਹੱਲ ਹੋਣ। ਸੋ ਇਸ ਕਮੇਟੀ ਨੇ ਜੋ ਆਪਣੀ ਰਿਪੋਰਟ ਪੇਸ਼ ਕੀਤੀ ਹੈ, ਉਸ ਰਿਪੋਰਟ ਦੇ ਆਧਾਰ 'ਤੇ ਜੋ ਅੱਜ ਉਹ ਓਪਨ ਹੋਈ ਹੈ, ਜੋ ਭਾਈ amritpal singh ਨੂੰ ਹੁਣ ਜਿਹੜਾ ਪੈਰੋਲ ਮਿਲੇਗੀ, ਜੋ ਇਸ ਮਾਰਚ ਦੇ ਮਹੀਨੇ ਦੇ ਵਿੱਚ ਸੰਸਦ ਦੇ ਵਿੱਚ ਉਹਨਾਂ ਨੇ ਹਾਜ਼ਰ ਹੋਣਾ ਹੈ। ਸੋ ਉਹਨਾਂ ਦੇ ਵਕੀਲ ਵੱਲੋਂ ਵੀ ਇਹੀ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਨੂੰ ਮਾਰਚ ਮਹੀਨੇ ਵਿੱਚ ਪੈਰੋਲ ਮਿਲ ਜਾਏਗੀ, ਜੋ ਕਿ ਪਿੱਛੇ ਉੱਨੀ ਫਰਵਰੀ ਨੂੰ ਕਹਿੰਦੇ ਸੀ ਕਿ ਰਿਹਾ ਹੋਣਗੇ, ਲੇਕਿਨ ਉਹ ਰਿਹਾ ਨਹੀਂ ਹੋਏ। ਉਹਨਾਂ ਦੇ ਉੱਪਰ ਐਨ ਐਸ ਏ ਲੱਗੀ ਹੋਈ ਹੈ। ਐਨ ਐਸ ਏ ਜੋ ਤੇਈ ਫਰਵਰੀ ਨੂੰ ਖਤਮ ਹੋਣ ਜਾਏਗੀ, ਤੇਈ ਮਾਰਚ ਨੂੰ ਖਤਮ ਹੋਣ ਜਾ ਰਹੀ ਹੈ। ਸੋ ਉਸ ਤੋਂ ਪਹਿਲਾਂ ਉਹਨਾਂ ਨੂੰ ਪੈਰੋਲ ਵੀ ਦਿੱਤੀ ਜਾਵੇਗੀ ਔਰ ਆਪਣੇ ਸੰਸਦ ਦੇ ਵਿੱਚ ਹਾਜ਼ਰ ਹੋ ਕੇ ਆਪਣੇ ਹਲਕੇ ਦੇ ਲੋਕਾਂ ਦੀਆਂ ਮੰਗਾਂ ਚੱਕ ਸਕਣ।